ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਅਸੀਂ ਬਣਾਵਾਂਗੇ ਜੀ ਸਿੰਪਲ ਜਿਹਾ tandoori chicken, ਤੇ ਇਹਦੇ ਲਈ ਦੇਖ ਲਓ ਕੀ ਕੀ ਪਏਗਾ ਜੀ। ਹੋਟਲ ਵਰਗਾ ਪਏਗਾ, ਸਿੰਪਲ ਚੀਜ਼ਾਂ। ਪਹਿਲਾਂ ਦਹੀਂ, ਫਿਰ ਹਰੀ ਮਿਰਚ, ਉਸ ਤੋਂ ਬਾਅਦ ਆ ਗਿਆ ਲੂਣ, ਬਲੈਕ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਸਿੰਪਲ ਮਸਾਲਾ ਘਰ ਵਾਲਾ, ਜੀਰਾ, ਜਿੰਜਰ ਗਾਰਲਿਕ ਪੇਸਟ, ਅਦਰਕ ਲਸਣ ਦੀ। ਇਹ ਡੇਢ ਕਿਲੋ ਦੀ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ ਘਟਾ ਵਧਾ ਸਕਦੇ ਹੋ। ਨਿੰਬੂ ਪਾ ਲਓ। ਅਤੇ ਇਹ ਜਿਹੜਾ ਆ, ਇਹ ਤੁਸੀਂ ਫੂਡ ਕਲਰ ਆ, ਨਾ ਪਾਉਣਾ ਚਾਹੋ ਤਾਂ ਨਹੀਂ ਵੀ ਪਾ ਸਕਦੇ। ਅਤੇ ਫਿਰ ਇਹਨੂੰ ਸਾਰੇ ਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਉਸ ਤੋਂ ਬਾਅਦ ਇੱਦਾਂ ਦਾ ਹੋ ਜਾਏਗਾ ਜੀ। ਫਿਰ ਤੁਸੀਂ ਆਪਣਾ ਚਿਕਨ ਪਾ ਲੈਣਾ ਹੈ ਅਤੇ ਇਸ ਨੂੰ ਚੰਗੀ ਤਰ੍ਹਾਂ ਘੋਲਣਾ ਆ, ਜਿੰਨਾ ਚਿਰ ਪੂਰਾ ਮਸਾਲਾ ਸਾਰੇ ਪੀਸਾਂ ਨੂੰ ਨਾ ਲੱਗ ਜੇ। ਇਹ ਬਿਲਕੁਲ ਸਿ ਇਹ ਬਿਲਕੁਲ ਸਾਦੇ ਮਸਾਲੇ ਆ ਘਰ ਦੇ, ਕੋਈ ਸੀਕਰੇਟ ਮਸਾਲਾ ਨਹੀਂ ਹੈ ਇਹਦੇ ਵਿੱਚ। ਸਿੰਪਲ, ਬਿਲਕੁਲ ਸਿੰਪਲ, ਪਰ ਬਣੇਗਾ ਰੈਸਟੋਰੈਂਟ ਸਟਾਈਲ ਹੀ। ਦੇਖਦੇ ਰਹੋ ਤੁਸੀਂ। ਇਸ ਤੋਂ ਬਾਅਦ ਫਿਰ ਇਹਨੂੰ ਕਵਰ ਕਰ ਲੈਣਾ ਆ ਦੋ ਘੰਟੇ ਘੱਟੋ ਘੱਟ। ਓਵਰਨਾਈਟ ਵੀ ਰੱਖ ਸਕਦੇ ਹੋ, ਫਰਿੱਜ ਵਿੱਚ ਰੱਖ ਦਿਓ। ਅਤੇ ਦੋਸਤੋ, ਦੋ ਘੰਟੇ ਹੋ ਚੁੱਕੇ ਨੇ ਅਤੇ ਫਿਰ ਆਪਾਂ ਆਪਣਾ ਤੰਦੂਰ ਗਰਮ ਕਰ ਲਿਆ ਇਸ ਤਰ੍ਹਾਂ, ਅਤੇ ਜ਼ਿਆਦਾ ਵੀ ਤੇਜ਼ ਨਹੀਂ ਹੋਣਾ ਚਾਹੀਦਾ। ਅਤੇ ਫਿਰ ਇਸ ਤਰ੍ਹਾਂ ਸੀਖ ਦੇ ਵਿੱਚ ਵਨ ਬਾਈ ਵਨ ਕਰਕੇ ਪੀਸ ਲਗਾ ਲੈਣੇ ਨੇ। ਹੁਣ ਸਾਡਾ ਚਿਕਨ ਤੰਦੂਰ 'ਚ ਜਾਣ ਲਈ ਤਿਆਰ ਆ, ਅਤੇ ਇੱਕ ਇੱਕ ਕਰਕੇ ਧਿਆਨ ਨਾਲ ਸੀਖਾਂ ਨੂੰ ਇਸ ਦੇ ਅੰਦਰ ਲਗਾ ਦੇਣਾ ਹੈ।
ਟੋਟਲ ਟਾਈਮ ਇਸ ਨੂੰ ਬਾਰਾਂ ਤੋਂ ਚੌਦਾਂ ਮਿੰਟ ਲੱਗਦੇ ਨੇ, ਪਰ ਆਪਾਂ ਇਸ ਨੂੰ ਇੱਕ ਵਾਰ ਹਾਫ ਡਨ ਕਰਨਾ ਹੈ, ਜੋ ਕਿ ਉਸ ਦਾ ਟਾਈਮ ਕੋਈ ਅੱਠ ਕੁ ਮਿੰਟ ਬਾਅਦ ਤੁਸੀਂ ਇਹਨੂੰ ਕੱਢ ਲੈਣਾ ਹੈ। ਸਾਡਾ ਹੁਣ ਹਾਫ ਡਨ ਹੋ ਚੁੱਕਾ ਹੈ ਅਤੇ ਇਸ ਨੂੰ ਕੱਢ ਕੇ ਉੱਪਰ ਰੱਖ ਲੈਣਾ ਹੈ ਅਤੇ ਕਰੀਬ ਪੰਜ ਮਿੰਟ ਰੈਸਟ ਕਰਾਉਣੀ ਹੈ ਇਸਦੀ। ਕੱਢ ਕੇ ਇੱਕ ਜਗ੍ਹਾ ਰੱਖ ਕੇ ਇਹਨਾਂ ਸਾਰਿਆਂ 'ਤੇ ਘਿਓ, ਮੱਖਣ ਜਾਂ ਤੁਸੀਂ ਕੁਛ ਵੀ ਲਗਾ ਸਕਦੇ ਹੋ। ਕੱਢਦਿਆਂ ਸਾਰ ਹੀ ਲਗਾ ਦੇਣਾ ਹੈ ਅਤੇ ਫਿਰ ਪੰਜ ਮਿੰਟ ਰੈਸਟ ਕਰਾਉਣੀ ਹੈ। ਸਾਡੇ ਪੰਜ ਮਿੰਟ ਹੋ ਚੁੱਕੇ ਨੇ ਅਤੇ ਅਸੀਂ ਫਿਰ ਇਸ ਨੂੰ ਸੱਤ ਅੱਠ ਮਿੰਟ ਲਈ ਰੱਖ ਦੇਵਾਂਗੇ। ਅਤੇ ਸਾਡਾ ਦੋਸਤੋ ਪੂਰਾ ਡਨ ਹੋ ਚੁੱਕਾ ਹੈ, ਜਿਸ ਨੂੰ ਬਾਰਾਂ ਤੇਰਾਂ ਮਿੰਟ ਲੱਗੇ ਨੇ। ਇਹ ਹੁਣ ਪੂਰਾ ਡਨ ਹੋ ਚੁੱਕਾ ਹੈ, ਖਾਣ ਲਈ ਰੈਡੀ ਹੈ। ਇਸ ਦੇ ਉੱਪਰ ਚਾਟ ਮਸਾਲਾ, ਨਿੰਬੂ ਪਾ ਕੇ ਅਤੇ ਗਰੀਨ ਚਟਨੀ ਲਗਾ ਕੇ ਖਾਓ, ਤੁਹਾਨੂੰ ਪੂਰਾ ਹੋਟਲ ਵਾਲਾ ਸਵਾਦ ਆਏਗਾ। ਆਪਣਾ tandoori chicken ਫੁੱਲ ਡਨ ਹੈ। ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਓ।